Sartar news channel देख रहे सभी दर्शकों का स्वागत है। परिवार ने नशे के लिए नहीं दिए पैसे, युवक ने किया ऐसा, परिवार पर टूटा दुखों का पहाड़। फतेहगढ़ चूड़ीड़ी से आते हैं, जहां एक परिवार नशे की दलदल में डूब गया है। इस परिवार में दो बेटे हैं और दोनों के पिता सफेद नशे के आदी हैं और उन्होंने नशे के लिए परिवार से 200 रुपए मांगे। पैसे ना मिलने पर उसने खुद को आग लगा ली। रुपए खर्च हो गए, लेकिन अब पैसे खत्म हो गए हैं। वह गंभीर और दयनीय हालत में घर के एक कमरे में पड़ी है, लेकिन अब परिवार में बुजुर्ग मां और पत्नी भीख मांग रहे हैं इलाज के लिए। रिपोर्ट लवप्रीत, खुशीपुर।
ਹੁਣ ਬਹੁਤ ਪਛਤਾਵਾ ਹੁੰਦਾ ਆ ਵੀ ਜਦੋਂ ਕਿਸੇ ਵੇਲੇ ਬੱਚਿਆਂ ਨੂੰ ਮਿਲਣਾ ਆ, ਘਰਦਿਆਂ ਨੂੰ, ਮਾਂ ਪਿਓ ਨੂੰ ਮਿਲਣਾ ਤੇ ਆਪਣੀ ਵਾਈਫ ਨੂੰ, ਫਿਰ ਕਿਸੇ ਵੇਲੇ ਵਿੱਚੋਂ ਵਿੱਚ ਪਛਤਾਵਾ ਹੁੰਦਾ ਆ। ਬਹੁਤ ਜ਼ਿਆਦਾ ਪਛਤਾਉਣਾ ਵੀ ਜੇ ਕੁਝ ਹੋ ਜਾਂਦਾ ਤੇ ਇਹਨਾਂ ਦਾ ਮਗਰੋਂ ਕਿੰਨੇ ਬਣਨਾ ਸੀ। ਮਾਂ ਪਿਓ ਵੀ ਬਜ਼ੁਰਗੀ ਹਾਲਤ ਦੇ ਵਿੱਚ ਤੇ ਇਹ ਗੱਲਾਂ ਬੜਾ ਕਿਸੇ ਵੇਲੇ ਮੈਨੂੰ ਸੋਚਣਾ ਹੁੰਦਾ। ਮੇਰੀ ਮਾਂ ਨੇ ਮੇਰੇ ਨਾਲ ਬੜੇ ਜ਼ਬਰ ਕਰਦੇ, ਜਿੰਨੇ ਕੁ ਬਚਾ ਛੱਡਿਆ ਬੜੇ, ਕਦੀ ਲੋਕਾਂ ਕੋਲੋਂ ਪੈਸੇ ਮੰਗ, ਕਦੀ ਸ਼ਟਾਈਆਂ ਮੰਗ ਕੇ ਲੋਕਾਂ ਕੋਲੋਂ, ਬੜੇ ਔਖੇ। ਕਈਆਂ ਨੇ ਮਦਦ ਵੀ ਬੜੀ ਕੀਤੀ ਹੈ ਤੇ ਜਿੰਨੀ ਲੋਕਾਂ ਨੇ ਕਰਤੀ ਆ, ਹੁਣ ਪੈਸੇ ਖਤਮ ਹੋ ਗਏ ਤੇ ਫਿਰ ਘਰ ਲੈਣ ਤਾਂ ਤੇ ਪੈਸੇ ਹੈ ਨਹੀਂ ਹੁਣ। ਤੇ ਹੁਣ ਘਰੇ ਆਪਣੇ ਬੈਠਾ।
ਇਹ ਸਿਕੰਦਰ ਜੀ, ਜਿਹੜੇ ਨੌਜਵਾਨ ਨਸ਼ੇ ਵਿੱਚ ਫਸ ਗਏ ਨੇ ਜਾਂ ਇਹ ਜੋ ਨਸ਼ੇ ਕਰ ਰਹੇ ਨੇ, ਉਹਨਾਂ ਨੂੰ ਕੋਈ ਕਹਿਣਾ ਚਾਹੋਗੇ ਤੁਸੀਂ ਵੀ ਵੇਖੋ ਮੇਰਾ ਕੀ ਹਾਲ ਆ, ਵੀ ਇਹ ਨਸ਼ਾ ਛੱਡ ਜਾਣ?
ਜ਼ਰੂਰ ਮੈਂ ਕਹਿਣਾ ਚਾਹੂੰਗਾ, ਜਿਹੜੇ ਨਸ਼ੇ ਜਾਂ ਤੇ ਇੱਕ ਨਵੀਂ ਯੂਥ ਅੱਜ ਕੱਲ੍ਹ ਮੈਂ ਬੜੀ ਵੇਖਦਾ ਵੀ ਨਵੀਂ ਯੂਥ ਨਾ ਅੱਜ ਕੱਲ੍ਹ ਕਹਿ ਦੇਗੀ, ਲੈ ਸ਼ਰਾਬ ਕਾਹਦਾ ਨਸ਼ਾ ਆ, ਸਮਾਨ ਦਾ ਨਸ਼ਾ ਵੇਖਦੇ ਆ। ਆਪਾਂ ਉਹਨਾਂ ਨੂੰ ਇਹ ਕਹਿੰਦੇ ਆ ਵੀ ਅੱਜ ਨੂੰ ਇਹ ਸਮਾਨ ਦੇ ਹਾਲਾਤ ਵੇਖ ਲਓ, ਇਹ ਸਮਾਨ ਦੇ ਹਾਲਾਤ ਨੇ ਇੱਥੋਂ ਤੱਕ ਮੈਨੂੰ ਪਹੁੰਚਾ ਛੱਡਿਆ। ਤੇ ਮੈਂ ਹਮੇਸ਼ਾ ਇਹੋ ਆਪਣੇ ਵੀਰਾਂ ਭਰਾਵਾਂ ਨੂੰ, ਜੇ ਕੋਈ ਨਸ਼ੇ ਦੇ ਵਿੱਚ, ਦਲਦਲ ਦੇ ਵਿੱਚ ਖੁੱਭਣ ਦਿਆ ਆ ਜਾਂ ਖੁੱਭਣਾ ਚਾਹੁੰਦਾ ਆ, ਪਹਿਲਾਂ ਮੇਰੇ ਵੱਲ ਵੇਖ ਲਿਓ ਕਿ ਮੇਰੇ ਨਾਲ ਕੀ ਕੁਝ ਬਣ ਗਿਆ। ਤੇ ਇਹੋ ਨਸ਼ੇ ਨੇ, ਗੰਦੇ ਨਸ਼ੇ ਨੇ ਮੇਰਾ ਘਰ ਉਜਾੜ ਛੱਡਿਆ।
ਇਹ ਜਿਹੜੇ ਤੁਹਾਡੇ ਨਾਲ ਨਸ਼ਾ ਕਰਦੇ ਸੀਗੇ, ਜਿਹੜੇ ਤੁਹਾਡੇ ਯਾਰ ਬੇਲੀ, ਉਹਨਾਂ ਨੇ ਮਗਰੋਂ ਤੁਹਾਡੀ ਕੋਈ ਬਾਤ ਪੁੱਛੀ ਹੈ?
ਨਾ, ਕੋਈ ਨਹੀਂ ਪੁੱਛਦਾ। ਨਸ਼ੇੜੀ ਬੰਦਾ ਵਾ ਨਸ਼ੇ ਤੱਕ ਸਹਿਮਤ ਹੁੰਦਾ। ਬਾਅਦ ਚ ਨਸ਼ੇੜੀ ਬੰਦੇ ਨੂੰ ਇਹ ਹੁੰਦਾ, ਯਾਰ ਕੋਈ ਨਹੀਂ, ਸਹੀ ਹੋਏਗਾ ਤੇ ਆ ਜਾਏਗਾ, ਨਹੀਂ ਤੇ ਇੱਥੇ ਹੀ ਆ। ਨਸ਼ੇੜੀ ਬੰਦਾ ਨਹੀਂ ਕਿ ਉਹ ਆਪਣੇ ਆਪ ਦਾ ਹੁੰਦਾ ਹੈ, ਉਹ ਕਿਸੇ ਦਾ ਨਹੀਂ ਬਣਦਾ। ਉਹਨੂੰ ਜਾਂ ਹੁੰਦਾ ਬਸ ਪੈਸੇ ਦਾ ਮਤਲਬ ਵੀ ਪੈਸਿਆਂ ਦਾ ਜੁਗਾੜ ਕਿਤੇ ਨਾ ਕਿਤੇ ਬਣ ਜੇ।
ਉਹ ਨਸ਼ੇੜੀ ਬੰਦੇ ਨੂੰ ਕਿਸੇ ਨਾਲ ਕੋਈ ਹਮਦਰਦੀ ਨਹੀਂ ਹੁੰਦੀ ਤੇ ਨਾ ਕੋਈ ਬਣਦਾ ਹੀ ਹੈ ਇੱਕ ਦੂਜੇ ਦਾ।
ਨਸ਼ੇ ਤੱਕ ਗੱਲ।
ਨਸ਼ੇ ਤੱਕ ਬਸ ਸਹਿਮਤ ਰਹਿੰਦੇ ਨੇ।
ਹੁਣ ਤੁਹਾਡੇ ਕੋਲ ਪੈਸੇ, ਗੁਰੂ ਨਾਨਕ ਹਸਪਤਾਲ ਵਾਲਿਆਂ ਤੁਹਾਨੂੰ ਜਵਾਬ ਦੇ ਦਿੱਤਾ, ਪ੍ਰਾਈਵੇਟ ਅੰਮ੍ਰਿਤਸਰ ਲਾਈਫ ਕੇਅਰ ਸੀਗੇ, New life care, ਤੁਹਾਡੇ ਲੱਖਾਂ ਰੁਪਈਏ ਲੱਗ ਗਏ।
ਹਾਂ, New life care.
ਹੁਣ ਤੁਹਾਡੇ ਕੋਲ ਇਲਾਜ ਲਈ ਪੈਸੇ ਨਹੀਂ ਆ। ਹੁਣ ਫਿਰ ਇਹ ਕਿਸ ਤਰ੍ਹਾਂ ਚੱਲ ਰਿਹਾ ਤੁਹਾਡਾ, ਜਿਹੜਾ ਤੁਸੀਂ ਘਰ ਆ ਗਏ ਹੋ ਤੇ ਇਹ ਫਿਰ ਮਲਮ ਪੱਟੀ ਜਾਂ ਜੋ ਵੀ ਮਾੜਾ ਮੋਟਾ ਕਿਸ ਤਰ੍ਹਾਂ ਚੱਲ ਰਿਹਾ ਫਿਰ?
ਇਹ ਫਿਰ ਮੰਮੀ ਨੇ ਕੁਝ ਆਪ ਦਵਾਈ ਬਣਾ ਕੇ ਲਾ ਲੂ ਦਿੰਦੇ ਨੇ ਤੇ ਕੁਝ ਇੱਦਾਂ ਬਸ ਦਵਾਈ ਦਵੂਈ ਬਣਾ ਕੇ ਲਾ ਦਿੰਦੇ ਨੇ ਉੱਤੇ, ਤੇ ਇੱਦਾਂ ਹੀ ਚੱਲੀ ਜਾਣ ਡਿਆ।
ਕਹਿਣਾ ਚਾਹੋਗੇ ਕਿਸੇ ਨੂੰ ਮਦਦ ਲਈ?
ਕਹਿਣਾ ਚਾਹੂੰਗਾ ਜੇ ਕੋਈ ਵੀਰ ਭਰਾ ਮਦਦ ਕਰ ਸਕੇ, ਮੇਰਾ ਇਲਾਜ ਛੇਤੀ ਹੋ ਸਕੇ।
ਤੇ ਇਹ ਤੁਹਾਡਾ ਛੋਟਾ ਭਰਾ ਵੀ ਇਸੇ ਅਲਾਮਤ, ਨਸ਼ੇ ਦੀ ਅਲਾਮਤ 'ਚ ਲੱਗ ਗਿਆ। ਉਹ ਤੁਹਾਡੇ ਵੱਲ ਵੇਖ ਕੇ ਲੱਗਾ ਕਿ ਉਹ ਕਿਸੇ ਯਾਰ ਬੇਲੀ ਦੀ ਆ ਗਿਆ?
ਉਹ ਯਾਰ ਬੇਲੀਆਂ ਦੀਆਂ, ਉਹ ਪਹਿਲਾਂ ਮੇਰੇ ਤੋਂ ਲੱਗਾ।
ਅੱਛਾ, ਤੁਹਾਡੇ ਤੋਂ ਵੀ ਪਹਿਲਾਂ ਤੁਸੀਂ ਉਹਦੇ ਵੱਲ ਵੇਖ ਕੇ ਲੱਗੇ?
ਹਾਂ, ਇੱਕ ਦੂਜੇ ਵੱਲ ਵੇਖ ਕੇ ਲੱਗ ਹੀ ਜਾਂਦਾ। ਅੱਵਲ ਤਾਂ ਆਪਣੇ ਮਨ ਦੀ ਗੱਲ ਹੈ, ਜਦੋਂ ਆਪਣਾ ਮਨ ਕਰੇ ਉਦੋਂ ਬੰਦਾ ਸ਼ੁਰੂ ਹੁੰਦਾ।
ਠੀਕ, ਛੱਡ ਦਿਓ। ਤੁਹਾਡੇ ਜਿਹੜੇ ਪਤੀ ਆ, ਇਹ ਹੁਣ ਜੀਵਨ ਮੌਤ ਦੀ ਘਰ ਲੜਾਈ ਲੜ ਰਹੇ ਆ, ਕੀ ਕੀ ਕਹਿਣਾ ਚਾਹੋਗੇ?
ਮੈਂ ਤੇ ਇਹੀ ਕਹਿਣਾ ਚਾਹੂੰਗੀ ਸਾਰੇ ਵੀਰ ਭਰਾਵਾਂ ਨੂੰ ਕਿ ਜੋ ਵੀ ਉਹਦੇ ਕੋਲ ਗਲਤੀ ਹੋ ਗਈ ਆ, ਬਸ ਹੁਣ ਮੇਰੀ ਮਦਦ ਕਰੋ। ਸਾਡੇ ਕੋਲ ਜੋ ਵੀ ਕਿਸੇ ਨੇ ਮਦਦ ਕੀਤੀ ਸਾਰਿਆਂ ਨੇ, ਹੁਣ ਪੈਸਾ ਖਤਮ ਹੋ ਗਿਆ ਏ, ਬਹੁਤ ਉੱਜੜ ਗਏ ਆ। ਤੇ ਬਸ ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਨੀ ਹੈ ਕਿ ਸਾਰੇ ਮੇਰੀਆਂ ਚਾਰ ਧੀਆਂ ਵਾਂ ਤੇ ਮੇਰੀ ਮਦਦ ਕਰੋ ਤਾਂ ਕਿ ਮੇਰਾ ਪਤੀ ਇਹ ਮੌਤ ਦੀ ਲੜਾਈ ਲੜ ਰਿਹਾ, ਉਹਨੂੰ ਜੀਵਨ ਮਿਲ ਜੇ ਬਸ।
ਹਸਪਤਾਲ ਵਾਲਿਆਂ ਨੇ ਜਦੋਂ ਸਾਡੇ ਕੋਲ ਪੈਸੇ।
ਨਹੀਂ, ਪਹਿਲਾਂ ਇੱਥੋਂ ਜਦੋਂ ਇਹਨੇ ਕੀਤਾ ਸਾਰਾ ਕੁਝ, ਇੱਥੋਂ ਤੁਸੀਂ ਗੁਰੂ ਨਾਨਕ ਲੈ ਕੇ ਗਏ?
ਗੁਰੂ ਨਾਨਕ ਲੈ ਕੇ ਗਏ। ਇੱਥੋਂ ਪਹਿਲਾਂ ਮਹਾਜਨ ਖੜਿਆ, ਫਿਰ ਦੂਜੇ ਮਹਾਜਨ ਖੜਿਆ, ਫਿਰ ਬੇਅੰਤ ਕੋਲ ਵੀ ਖੜਿਆ, ਫਿਰ ਹਸਪਤਾਲ ਤੇ ਗੁਰੂ ਨਾਨਕ ਖੜਿਆ, ਉਹਨਾਂ ਜਵਾਬ ਦੇ ਦਿੱਤਾ ਸਾਨੂੰ, ਕਹਿੰਦੇ ਲੈ ਜਾਓ ਇੱਥੋਂ। ਫਿਰ ਉੱਥੇ ਲਿਆਂਦਾ, ਵਾਦੀ ਨਵੀਂ ਲਿਆਂਦਾ, ਤੇ ਪਹਿਲ ਵਿੱਚ ਲੈ ਕੇ ਆਏ ਆਪਾਂ। ਫਿਰ ਉਹਨਾਂ ਇਲਾਜ ਸ਼ੁਰੂ ਕਰ ਦਿੱਤਾ ਵਾ। ਉਹਨਾਂ ਇਲਾਜ ਸ਼ੁਰੂ ਕਰਤਾ, ਸਾਨੂੰ ਨਹੀਂ ਦੱਸਿਆ ਇੰਨਾ ਮਹਿੰਗਾ ਹਸਪਤਾਲ ਸੀ। ਅਸੀਂ ਜਿੰਨਾ ਪੈਸਾ ਹੈਗਾ ਰੋਜ਼ ਦਾ 10,000 ਰੁਪਈਆ ਉੱਥੇ ਕਾਊਂਟਰ 'ਤੇ ਜਮ੍ਹਾਂ ਕਰਾਉਣਾ, ਰੋਜ਼ 15,000 ਰੁਪਈਆ ਲੱਗਣਾ ਰੋਜ਼। ਜਿੰਨੇ ਮੈਂ ਮੰਗ ਮੁੰਗ ਕੇ ਆਪਣੇ ਸ਼ਹਿਰ ਵਾਲਿਆਂ ਕੋਲ ਮੰਗ ਮੁੰਗ ਮੰਗੇ ਉਹਨਾਂ ਦੇ ਹੱਥੋਂ।
ਹੁਣ ਉੱਥੋਂ ਫਿਰ ਉਹਨਾਂ ਨੇ
ਉਹਨਾਂ ਫਿਰ ਪੈਸਾ ਜਦੋਂ ਖਤਮ ਹੋ ਗਿਆ ਸਾਡੇ ਕੋਲ, ਉਹਨਾਂ ਕਹਿੰਦੇ ਤੁਹਾਨੂੰ ਛੁੱਟੀ ਦੇ ਦਿੱਤੀ ਆ। ਮੈਂ ਕਿਹਾ ਭਾਜੀ, ਬੱਚਾ ਮੇਰਾ ਠੀਕ ਨਹੀਂ ਹੋਇਆ ਤੇ ਛੁੱਟੀ ਕਿੱਦਾਂ ਦੇ ਦਿੱਤੀ? ਦੋ ਛੁੱਟੀ ਦੋ।
ਉਹ ਫਿਰ ਵੀ ਕਹਿੰਦੇ ਕਹਿੰਦੇ ਨਹੀਂ, ਛੁੱਟੀ ਦੇ ਦਿੱਤੀ। ਇੱਥੇ ਮੈਂ ਫੋਨ ਵੀ ਕਰਦੀ ਰਹੀ ਘਰੋਂ, ਭਾਜੀ ਨਹੀਂ, ਛੁੱਟੀ ਨਾ ਦਿਓ ਅਜੇ ਤੇ ਕੋਈ ਨਹੀਂ, ਮੈਂ ਪੈਸੇ ਮੈਂ ਲਈ ਆਵਾਂਗੀ, ਭਾਵੇਂ ਜਿੱਦਾਂ ਮਰਜ਼ੀ ਮੰਗ ਕੇ ਲਿਆਵਾਂ, ਆਪਣੇ ਬੱਚੇ ਨੂੰ ਠੀਕ ਕਰ ਲਾਂਗੀ। ਕੋਈ ਤੁਸੀਂ ਇਲਾਜ ਇਹਦਾ ਕਰੀ ਜਾ, ਪਤਾ ਜਿੱਦਾਂ ਮਰਜ਼ੀ ਪੈਸੇ ਦੇਵਾਂ, ਮੈਂ ਆਪਣਾ ਘਰ ਵੇਚ ਕੇ ਵੀ ਪੈਸੇ ਦੇ ਦਾਂਗੀ ਤੇ ਤੁਸੀਂ ਮੇਰੇ ਬੱਚੇ ਦਾ ਇਲਾਜ ਕਰ ਦਿਓ। ਉਹ ਇੱਕ ਜਿੱਦ ਤੇ ਹੀ ਆ ਗਏ, ਬਸ ਪੈਸੇ ਖਤਮ ਹੋ ਗਏ ਤੇ ਤੁਸੀਂ ਘਰ ਲੈ ਜਾਓ ਬਸ।
ਹਾਂ,
ਇਹ ਬਹੁਤ
ਤੇ ਫਿਰ ਹੁਣ ਤੁਸੀਂ ਘਰ ਲੈ ਆਏ, ਹੁਣ ਇੱਥੇ ਉਹਦਾ ਇਲਾਜ ਕੀਤਾ ਜਾ ਰਿਹਾ ਕਿ ਬਿਨਾਂ ਇਲਾਜ ਤੋਂ ਹੀ ਪਿਆ?
ਉਹਦੇ ਇੱਕ ਦੋ ਟੀਕਾ ਲਵਾ ਲੈਂਦੀ, ਡਰਿਪ ਲਵਾ ਲੈਂਦੀ ਆ, ਇੱਕ ਵਾਰੀ ਲਵਾ ਲੈਂਦੀ ਦਿਹਾੜੀ ਵਿੱਚ ਬਸ। ਮੁੜ ਕੇ ਦੂਜੀ ਵਾਰੀ ਫਿਰ ਪੈਸਾ ਨਹੀਂ ਹੁੰਦਾ ਕੋਲ, ਫਿਰ ਮੈਂ ਕਿੱਥੋਂ ਲੈ ਕੇ ਆਵਾਂ, ਫਿਰ ਕਿੱਥੋਂ ਕਰਾਵਾਂ ਬੱਚੇ ਨੂੰ? ਮੇਰਾ ਬੱਚਾ ਘਰ ਬਹਿ ਕੇ ਆਪਣੇ ਮੂੰਹ ਦੀ ਲੜਾਈ ਲੜਨ ਡਿਆ। ਮੇਰਾ ਬੱਚਾ, ਮੈਨੂੰ ਮਦਦ ਚਾਹੀਦੀ, ਮੇਰਾ ਬੱਚਾ ਬਚਾ ਦਿਓ, ਉਹਦੀਆਂ ਚਾਰ ਗੁੱਡੀਆਂ ਨੇ, ਮੇਰਾ ਬੱਚਾ ਬਚ ਜਾਵੇ, ਮੇਰੇ ਬੱਚੇ ਨੂੰ ਬਚਾ ਦਿਓ।
ਮੈਂ 2015 ਦਾ ਨਸ਼ਾ ਕਰਨ ਲੱਗਾ ਸਾਂ ਅਤੇ ਗੱਡੀ ਸੈਂਟਰ ਵੀ ਜਾਂਦਾ ਰਿਹਾ ਅਤੇ
ਕਈ ਵਾਰ ਤੈਨੂੰ ਸੈਂਟਰ ਵੀ ਖੜਿਆ, ਛੱਡਣ ਦੀ ਕੋਸ਼ਿਸ਼ ਵੀ ਕੀਤੀ ਤੂੰ,
ਛੱਡਣ ਦੀ ਕੋਸ਼ਿਸ਼ ਕੀਤੀ, ਆਉਂਦਾ 2 ਮਹੀਨੇ ਰੈਸਟ ਕਰਦਾ, ਫਿਰ ਨਸ਼ੇ ਵੱਲ ਨੂੰ ਤੁਰ ਪੈਂਦਾ। ਸੰਗਤੀ ਉੱਦਾਂ ਦੀ ਮਿਲ ਜਾਂਦੀ, ਬਹਿਣ ਖਲੋਣ ਉੱਦਾਂ ਦਾ, ਯਾਰੀ ਦੋਸਤੀ 'ਚ ਲੱਗ ਜਾਂਦਾ, ਫਿਰ ਨਸ਼ਾ ਕਰਨ ਲੱਗ ਪੈਂਦਾ।
ਤੇ ਇਹ ਤੇਰੇ ਭਰਾ ਨੇ ਕਿਉਂ ਇਹ ਕਦਮ ਚੁੱਕਣਾ, ਕਿਉਂ, ਕਿਹੜੀ ਮਜਬੂਰੀ ਖਾਤਰ ਇਹ ਕਰਨਾ ਪਿਆ ਸਾਰਾ?
ਇਹ ਸਾਰਾ ਨਸ਼ੇ ਦੀ ਮਜਬੂਰੀ ਖਾਤਰ ਕਰਨਾ ਪਿਆ ਸਾਰਾ। ਚਾਰ ਗੱਡੀਆਂ ਸੀ, ਦੋ ਗੱਡੀਆਂ ਸੀ ਸਾਡੇ ਕੋਲ, ਉਹ ਵੀ ਨਸ਼ੇ 'ਚ ਸਾਰਾ ਚਲ ਗਈਆਂ। ਦੋ ਮੋਟਰਸਾਈਕਲ ਸੀ, ਇੱਕ ਸਕੂਟਰੀ ਸੀ, ਸਾਰਾ ਕੁਝ ਨਸ਼ੇ ਦੇ ਵਿੱਚ। ਗੱਡੀ 'ਤੇ ਜਿਹੜੇ ਕੋਈ ਪੈਸੇ ਆਉਣੇ, ਮੈਂ ਉਹ ਵੀ ਖਾ ਜਾਣੇ। ਘਰਦਿਆਂ ਨੂੰ ਕਹਿਣਾ ਫੇਰਾ ਨਹੀਂ ਲੱਗਾ, ਉਹਨਾਂ ਕਹਿਣਾ ਕਿ ਆਪਾਂ ਕਿਸ਼ਤ ਤਾਰਨੀ ਆ ਗੱਡੀ ਦੀ, ਫੇਰਾ ਤੂੰ ਪੈਸੇ ਕਿੱਥੇ ਕਰਦਾ? ਮੈਂ ਕਹਿਣਾ ਪੈਸੇ ਫੇਰਾ ਨਹੀਂ ਲੱਗਾ, ਘਰਦਿਆਂ ਨੂੰ ਝੂਠ ਬੋਲ ਦੇਣਾ, ਗੱਡੀ ਮੈਂ ਉੱਥੇ ਖੜ੍ਹੀ ਆ, ਇੱਥੇ। ਜਿੰਨੇ ਪੈਸੇ ਗੱਡੀ ਦੇ ਆਉਣੇ, ਮੈਂ ਸਾਰੇ ਖਾ ਜਾਣੇ ਗੱਡੀ ਦੇ ਪੈਸੇ। ਜਿੰਨਾ ਵੀ 2000 ਹੋਣਾ, 3000 ਹੋਣਾ, ਜਿੰਨਾ ਵੀ ਹੋਣਾ, ਅਤੇ ਸਾਰੇ ਪੈਸੇ ਮੈਂ ਖਾ ਜਾਣੇ ਗੱਡੀ ਦੇ, ਸਮਾਨ 'ਤੇ ਟੀਕੇ ਲਾਈ ਜਾਣੇ।
ਤੇ ਹੁਣ ਤੇ
ਇਹ ਕਦਮ ਨਸ਼ੇ ਵੱਲ ਨਹੀਂ ਜਾਣਾ। ਬਹੁਤ ਮਾਂ ਸਾਡੀ ਨੇ ਕਦੀ ਕਿਸੇ ਅਗਾੜੀ ਹੱਥ ਨਹੀਂ ਲਾਇਆ, ਇੱਕ ਇੱਕ ਰੁਪਈਆ ਮੰਗ ਕੇ ਉਹਦਾ ਇਲਾਜ ਕਰਾਉਂਦੀ ਰਹੀ ਆ। ਬਹੁਤ ਮੰਦੇ ਹਾਲ ਹੋ ਗਏ ਸਾਡੇ ਘਰ ਦੇ। ਸਾਨੂੰ ਕਿਸੇ ਕੋਲ ਪੈਸਾ ਨਹੀਂ ਮੰਗਿਆ, ਸਾਰੇ ਬਾਜ਼ਾਰ 'ਚੋਂ ਵੀ ਉਗਰਾਹੀ ਇਕੱਠੀ ਕਰਕੇ, ਲੋਕਾਂ ਦੇ ਅਗਾੜੀ ਹੱਥ ਜੋੜ ਜੋੜ ਕੇ, ਪੈਰੀਂ ਪੈ ਪੈ ਕੇ ਮੰਮੀ ਸਾਡੀ ਨੇ ਪੈਸੇ ਇਕੱਠੇ ਕੀਤੇ ਆ। ਬਹੁਤ ਮੁਸ਼ਕਲ ਮਾਂ ਸਾਡੀ ਨੇ ਪੈਸੇ ਇਕੱਠੇ ਕਰਕੇ ਫਿਰ ਬਚਾਇਆ, ਨਹੀਂ ਤਾਂ ਮਹਾਰਾਜ ਬਚਾਉਣ ਵਾਲਾ ਬਚਣ ਦੀ ਹਾਲਤ 'ਚ ਨਹੀਂ ਹੈਗਾ।
ਠੀਕ।
ਬਹੁਤ।
खबरों में बस इतना ही। फिर मिलते हैं ऐसी ही किसी बड़ी खबर के साथ। जब तक के लिए आप सभी को हमारा नमस्कार।